ਸਤਿ ਸ਼੍ਰੀ ਅਕਾਲ ਜੀ। ਕਈ ਵਾਰ ਆਪਾਂ ਨੂੰ ਕਢਾਈ ਕਰਨ ਵੇਲੇ ਨਾ 4 ਲੜਾ, 5 ਲੜਾ, 6 ਲੜਾ, 7 ਲੜਾ, ਜਿੰਨੇ ਵੀ ਲੜਾ ਆਪਾਂ ਨੂੰ ਧਾਗਾ ਪਾਉਣਾ ਹੋਵੇ, ਉਹ ਅੱਜ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਹੈਗਾ। ਜਦੋਂ ਆਪਾਂ ਇਕੱਠੇ ਧਾਗੇ ਕਰਕੇ ਪਾਉਣੇ ਤਾਂ ਆਪਣੀ ਸੂਈ ਦੇ ਵਿੱਚ ਨਹੀਂ ਪੈਂਦੇ। ਸਾਰਿਆਂ ਨਾਲੋਂ ਪਹਿਲਾਂ ਦੇਖੋ, ਆਪਾਂ ਨੇ ਸਿੰਗਲ ਧਾਗਾ ਜਿਹੜਾ ਪਾ ਲੈਣਾ। ਇਸ ਤੋਂ ਬਾਅਦ ਜਿਹੜਾ ਰੀਲ ਵਾਲੀ ਸਾਈਡ ਵਾਲਾ ਧਾਗਾ ਗਾ, ਉਹਦੇ ਵਿੱਚ ਦੀ ਨਾ ਵਿਚਾਲੋਂ ਦੀ ਆਪਾਂ ਨੇ ਸੂਈ ਨੂੰ ਜਿਹੜਾ ਲੰਘਾ ਦੇਣਾ। ਤੁਸੀਂ ਦੇਖੋ ਜਿਵੇਂ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ, ਬਹੁਤ ਜ਼ਿਆਦਾ ਸੌਖਾ ਤਰੀਕਾ ਹੈਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਵਿਚਕਾਰ ਦੀ ਜਿਹੜਾ ਧਾਗੇ ਦੇ ਪਾਟ ਕੇ ਧਾਗਾ ਮਤਲਬ ਕਹਿੰਦੇ ਹੈਗੇ, ਉਵੇਂ ਆਪਣੇ ਸੂਈ ਹੈ ਜਿਹੜੀ ਵਿੱਚ ਦੀ ਪਾ ਲੈਣੀ ਹੈਗੀ। ਇਸ ਤੋਂ ਬਾਅਦ ਜਿਹੜਾ ਦੂਜਾ ਧਾਗਾ ਸੀ, ਜਿਹੜਾ ਆਪਣੇ ਵਿੱਚ ਦੀ ਲੰਘਾਇਆ ਸੀ ਸੂਈ ਦੇ, ਉਸ ਧਾਗੇ ਦੇ ਵਿਚਾਲੋਂ ਵੀ ਆਪਾਂ ਨੇ ਥੋੜ੍ਹੀ ਜਿਹੀ ਦੂਰੀ ਛੱਡ ਕੇ ਜਿਹੜਾ ਵਿੱਚ ਦੀ ਲੰਘਾ ਦੇਣਾ। ਇਸ ਤੋਂ ਬਾਅਦ ਆਪਾਂ ਅੱਗੇ ਤੋਂ ਦੇਖੋ ਫੜ ਕੇ ਰੱਖਾਂਗੇ ਆਪਾਂ, ਫਿਰ ਸਾਰੀ ਸੂਈ ਹੈ ਜਿਹੜੀ ਵਿੱਚ ਦੀ ਲੰਘਾ ਦੇਣੀ ਹੈ ਇਸਦੇ। ਖਿੱਚ ਲਵਾਂਗੇ ਹੌਲੀ ਹੌਲੀ ਕਰਕੇ, ਸਾਰਾ ਧਾਗਾ ਜਿਹੜਾ ਵਿੱਚ ਦੀ ਨਿਕਲ ਜਾਣਾ ਉਹਨਾਂ ਦੇ, ਅਤੇ ਆਟੋਮੈਟਿਕ ਇੱਕ ਬਰੀਕ ਜਿਹੀ ਗੱਠ ਆ ਜਿਹੜੀ ਪੈ ਜਾਣੀ ਹੈਗੀ। ਇਹ ਉਹ ਗੱਠ ਪਊਗੀ ਜਿਹੜੀ ਆਪਾਂ ਸੂਈ ਦੇ ਵਿੱਚ ਦੀ ਲੰਘਾ ਸਕਦੇ ਹਾਂ। ਇੱਥੋਂ ਆਪਾਂ ਕਈ ਲੜਾ ਜਿਹੜਾ ਧਾਗਾ ਕਰ ਸਕਦੇ ਹੈਗੇ, ਜਿੰਨੇ ਵਾਰੀ ਜਿੰਨੇ ਲੜਾ ਤੁਸੀਂ ਨੇ ਧਾਗਾ ਕਰਨਾ ਗਾ, ਜਿਵੇਂ 5 ਵਾਰਾਂ ਦਾ ਕਰਨਾ, 6 ਵਾਰਾਂ ਦਾ, ਉਨੇ ਗੇੜੇ ਆ ਜਿਹੜੇ ਆਪਾਂ ਨੇ ਰਾਊਂਡ ਆ ਜਿਹੜੇ ਇਹਦੇ ਵਿੱਚ ਮਾਰ ਦੇਣੇ ਆ। ਹੁਣ ਤੁਸੀਂ ਦੇਖੋ ਆਪਾਂ ਨੇ ਨਾ ਕੱਲਾ ਕੱਲਾ ਧਾਗਾ ਕਰਕੇ ਖਿੱਚ ਦੇਣਾ ਗਾ ਇਸ ਤਰੀਕੇ ਨਾਲ। ਦੇਖੋ ਬਿਲਕੁਲ ਟਕਾਈ ਨਾਲ ਖਿੱਚਣਾ ਗਾ। ਆਹ ਦੇਖੋ ਆਪਣੀ ਗੱਠ ਆ ਗਈ, ਇੱਥੋਂ ਹਲਕਾ ਜਿਹਾ ਖਿੱਚਣ ਨਾਲ ਦੇਖੋ ਇਹ ਖਿੱਚਿਆ ਗਿਆ। ਦੇਖੋ 3 ਲੜਾ ਹੋ ਗਿਆ ਨਾ ਆਪਣਾ ਧਾਗਾ, 2 ਲੜਾ ਤਾਂ ਪਹਿਲਾਂ ਹੀ ਪੈ ਰਿਹਾ ਸੀ, ਤੀਜੇ ਲੜਾ ਹੋਰ ਹੋ ਗਿਆ। ਇਸ ਤੋਂ ਬਾਅਦ ਆਪਾਂ ਨੇ ਦੇਖੋ 4 ਲੜਾ, ਟੋਟਲ ਜਿਹੜਾ ਆਪਾਂ 8 ਲੜਾ ਧਾਗਾ ਇਹਦੇ ਵਿੱਚ ਪਾਇਆ ਹੈਗਾ। 4 ਲੜਾ ਹੋ ਗਿਆ, ਮਤਲਬ ਉਹਨੂੰ ਡਬਲ ਕਰਕੇ 8 ਹੋ ਜਾਣਾ। ਆਪਾਂ ਨੂੰ ਇੰਨੇ ਦੀ ਹੀ ਲੋੜ ਸੀ। ਤੁਸੀਂ ਜਿੰਨੇ ਰਾਊਂਡ ਮਾਰਨੇ ਚਾਹੁੰਦੇ ਹੋਗੇ ਮਾਰ ਸਕਦੇ ਹੋਗੇ। ਆਹ ਦੇਖੋ ਫੇਰ ਗੱਠ ਆਈ ਸੀ ਨਾ ਆਪਣੀ, ਉਹ ਵੀ ਲੰਘ ਗਈ। ਇਹ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਗਾ ਸੂਈ ਦੇ ਵਿੱਚ ਧਾਗਾ ਪਾਉਣ ਦਾ। ਦੇਖੋ ਇੱਥੋਂ ਆਪਾਂ ਨੇ ਸੈਂਟ ਕਰ ਲੈਣਾ ਗਾ ਬਿਲਕੁਲ, ਗੱਠ ਆਪਣੀ ਫੇਰ ਲੰਘ ਗਈ ਲਵੋਂ ਦੀ। ਦੇਖੋ ਜੀ ਹੁਣ ਆਪਾਂ ਇਹਨੂੰ ਖਿੱਚ ਕੇ ਬਿਲਕੁਲ ਸੈੱਟ ਕਰ ਲਵਾਂਗੇ ਅਤੇ ਪਿੱਛੇ ਤੋਂ ਕੱਟ ਕੇ ਆਪਾਂ ਨੇ ਗੱਠ ਆ ਜਿਹੜੀ ਸਾਰੇ ਧਾਗਿਆਂ ਦੀ ਲਗਾ ਲੈਣੀ ਆ। ਆਪਣਾ ਧਾਗਾ ਜਿਹੜਾ ਕਢਾਈ ਕਰਨ ਵਾਸਤੇ ਤਿਆਰ ਹੋ ਜਾਣਾ। ਦੇਖੋ ਜੀ ਵੈਸੇ ਇਹ ਧਾਗਾ ਬਹੁਤਾ ਜ਼ਿਆਦਾ ਲੰਮਾ ਨਾ ਪਾਇਓ ਕਦੇ ਵੀ, ਕਿਉਂਕਿ ਇਹ ਉਲਝ ਧਾਗਾ, ਰੇਸ਼ਮ ਦਾ ਧਾਗਾ ਹੈਗਾ, ਥੋੜ੍ਹਾ ਜਿਹਾ ਤਿਲਕਣਾ ਹੁੰਦਾ ਹੈਗਾ, ਅਤੇ ਜਿੰਨਾ ਆਪਾਂ ਥੋੜ੍ਹਾ ਜਿਹਾ ਘੱਟ ਹੀ ਪਾ ਕੇ ਰੱਖਾਂਗੇ ਉਨੀ ਜ਼ਿਆਦਾ ਵਰਕ ਆ ਜਿਹੜਾ ਆਪਣਾ ਸਫਾਈ ਨਾਲ ਹੁੰਦਾ ਗਾ। ਦੇਖੋ ਜੀ ਇੱਥੋਂ ਆਪਾਂ ਨੇ ਧਾਗਾ ਜਿਹੜਾ ਕੱਟ ਲਿਆ ਅਤੇ ਆਪਾਂ ਨੇ ਨੀਚੇ ਗੱਠ ਲਗਾਤੀ। ਇਸ ਤਰੀਕੇ ਨਾਲ ਦੇਖੋ ਆਪਾਂ ਨੇ 4 ਵਾਰਾਂ ਲੰਘਾ ਲਿਆ, ਟੋਟਲ ਆਪਣਾ 8 ਰਾਊਂਡ ਹੋ ਗਏ ਇਹਦੇ ਵਿੱਚ। ਲਓ ਜੀ ਹੁਣ ਆਪਣਾ ਵਰਕ ਆ ਜਿਹੜਾ ਆਸਾਨੀ ਨਾਲ ਕਰ ਸਕਦੇ ਹੈਗੇ ਆਪਾਂ। ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸੂਈ ਦੇ ਵਿੱਚ ਧਾਗਾ ਪਾਉਣਾ ਬਹੁਤ ਹੀ ਜ਼ਿਆਦਾ ਸੌਖਾ ਹੈਗਾ। ਜਦੋਂ ਆਪਾਂ ਇਕੱਠੇ ਕਰਕੇ ਪਾਉਣੇ ਹੈਗੇ ਉਦੋਂ ਧਾਗਾ ਨਹੀਂ ਪੈਂਦਾ। ਜੇ ਵੀਡੀਓ ਵਧੀਆ ਲੱਗੀ।